ਉਹ ਤੈਨੂੰ ਮੈਂ ਦੱਸਦਾ ਸਾਰੀ ਗੱਲ ਇਹਨਾਂ, ਜਦ ਤੂੰ ਛੋਟਾ ਹੁੰਦਾ ਸੀ ਉਦੋਂ।
ਅੱਛਾ ਬਾਪੂ।
ਓ ਯਾਰ, ਇਹਨੇ ਤਾਂ ਕੁੱਟਿਆ ਮੈਨੂੰ ਕਿਹਨਾਂ।
ਤੈਥੋਂ ਕੋਈ ਸਰੇ ਹੀ ਨਹੀਂ।
ਆ ਮੈਂ ਬਾਂਹ ਮੋਸ ਕੇ ਲਾਈਆਂ ਬਈ।
ਉਹ ਬਾਪੂ ਯਾਰ, ਤੂੰ ਉਹ ਬਾਪੂ, ਉਹ ਗੱਲ ਸੱਚੀ ਹੋ ਗਈ, ਤੂੰ ਤਾਂ ਤੀਵੀਂ ਦੇ ਥੱਲੇ ਲੱਗ ਰਿਹਾ।
ਡਰ ਲੱਗਦਾ ਉਦੋਂ ਦਾ। ਓ ਯਾਰ,
ਕਿਹਾ ਕਹਿਣਾ ਤਾਂ ਮੇਰੇ ਮੂੰਹ 'ਚ ਫੱਬਦਾ ਨਹੀਂ, ਮਾਂ ਹੈ ਮੇਰੀ।
ਹਜੇ ਤੇਰਾ ਟਾਈਮ ਆਊ, ਕੋਈ ਨਹੀਂ।
ਉਹ ਨਹੀਂ ਬਾਪੂ ਯਾਰ, ਇਦੋਂ ਨੂੰ ਤਾਂ ਬੰਦਾ ਮਰਿਆ ਚੰਗਾ ਹੈ ਯਾਰ।
ਮਰੇ ਹੀ ਆ, ਮਰੇ ਵਾਲੀ ਕੁੱਤੇ ਵਾਲੀ ਜੂਨ ਹੋ ਰਹੀ ਆ ਹੁਣ।
ਆਪੇ ਕਰਾਈ ਆ ਤੈਂ ਤਾਂ, ਡਾਂਗ ਨਹੀਂ ਖਿੱਚੀ ਜਾਂਦੀ।
ਓ ਯਾਰ ਛੱਡ, ਚੱਲ ਤੂੰ ਮੈਨੂੰ ਐਂ ਦੱਸ ਭਲਾ, ਹੁਣ ਤੇਰਾ ਮਾਮਾ ਕਿਵੇਂ ਹੈ?
ਕੀ ਗੋਲੀ ਵੱਜੀ ਆ ਉਹਦੇ?
ਹਾਂ।
ਲਾਹਾਂ ਨਾਲ ਡੱਕ ਕੇ ਡਿੱਗਿਆ ਸੀ।
ਹਾਂ।
ਇਹਦੇ ਕਰਦੀ ਆ ਬੜਾਈਆਂ, ਲਾਹਾਂ ਨਾਲ ਡੱਕਿਆ ਹੋਇਆ ਸੀ, ਕੁਛ ਨਹੀਂ ਹੋਇਆ ਉਹਨੂੰ।
ਉਹ ਪਤਾ ਹੀ ਸੀ ਮੈਨੂੰ, ਮੇਰੇ ਸਾਲਕੜਿਆਂ ਦੇ ਦਾਰੂ, ਕੱਲੀ ਦਾਰੂ ਪੱਲੇ ਹੈਗੀ, ਹੋਰ ਕੱਖ ਨਹੀਂ।
ਬੜਾਈਆਂ ਮਾਰਦੀ ਆ ਮੰਮੀ ਵੀ ਉਹਨਾਂ ਦੀਆਂ।
ਪਤਾ ਮੈਨੂੰ।
ਭੈਣ ਦਾ ਦਾਰੂ ਨਾਲ ਤਾਂ ਡੱਕਦੇ ਆ ਉਹ।
ਹਾਂ।
ਇੱਥੇ ਮੇਰੇ ਪੇਕੇ ਕਰਦੀ ਐ। ਇਹੋ ਜਿਹਾ ਕੁਛ ਤਾਂ ਸੁਣਾ ਦਿਆ ਕਰ ਤੂੰ, ਇਹ ਕੁਛ ਤਾਂ ਨਹੀਂ ਕਰਦਾ, ਕੰਮ ਕਰ ਕਰ ਐਡਾ ਵੱਡਾ ਘਰ ਬੰਨਿਆ ਤੈਂ, ਕਹਿ ਦਿਆ ਕਰ ਵੀ ਉਹਨਾਂ ਵਰਗਾ ਤਾਂ ਨਹੀਂ ਮੈਂ।
ਕੀ ਕਹਾਂ ਯਾਰ, ਮਾਰੂਗੀ ਬਾਈ, ਡਰ ਲੱਗਦਾ, ਡਰ ਲੱਗਦਾ।
ਡਰੀ ਜਾ ਫਿਰ, ਬਾਹਰ ਬਹਿ ਜਾ ਕਰ ਉੱਥੇ, ਉਹ ਨਾਲੀ ਤੇ ਰੋਟੀ ਮਿਲੂ ਤੈਨੂੰ।
ਮੇਰੀ ਤਾਂ ਸਾਲ ਆ, ਪਤਾ ਨਹੀਂ 6 ਮਹੀਨੇ ਹੈਗਾ, ਮੇਰੀ ਤਾਂ ਲੰਘ ਗਈ।
ਆਸੇ ਪਾਸੇ ਹੁੰਦੇ। ਮੈਨੂੰ ਲੱਗਦਾ ਤੂੰ ਉਦੋਂ ਪਹਿਲਾਂ ਹੀ ਮਰ ਜਾਏਗਾ ਭੁੱਖਾ।
ਮੇਰਾ ਤਾਂ ਹੈ 2-4 ਦਿਨ ਹੀ ਲੱਗਦੇ ਨੇ ਜਿਹੜੇ ਹਿਸਾਬ ਨਾਲ ਹਾਲਾਤ ਨੇ।
ਉਹ ਬਸ ਬਾਪੂ ਯਾਰ, ਤੇਰੇ ਨਾਲ ਵੀ ਗੱਲਾਂ ਕਰਨ ਦਾ ਕੀ ਫਾਇਦਾ, ਡਰ ਡਰ ਕੰਮੀ ਜਾਂਦਾ ਉਹ ਤੋਂ। ਹੁਣ ਕੀ ਕੋਲੇ ਆ ਉਹ?
ਮਰੀ ਜਾਣਗੇ।
ਲਓ ਭੂਆ ਜੀ, ਰੋਟੀ ਖਾ ਲਓ।
ਅਮਨ।
ਹਾਂਜੀ।
ਮੈਂ ਖੀਰਾ ਕੱਟ ਕੇ ਧਰ ਕੇ
ਲਿਆਈ ਦੀਦੀ, ਮੈਂ ਚੱਕ ਲਿਆਈ।
ਚੱਲ ਠੀਕ।
ਖਾ ਲਓ ਭੂਆ ਜੀ ਰੋਟੀ।
ਨਾ ਬੜੇ ਭੂਆ ਨੂੰ ਖੀਰੇ ਕੱਟ ਕੱਟ ਦਿੰਨੀ ਐ, ਮੈਨੂੰ ਤਾਂ ਕਦੀ ਖੀਰਾ ਕੱਟ ਕੇ ਰੋਟੀ ਨਾਲ ਦਿੱਤਾ ਨਹੀਂ। ਕੋਈ ਨਹੀਂ, ਇਹਨੂੰ ਜਾ ਲੈਣ ਦੇ, ਤੇਰੇ ਤਾਂ ਖੀਰੇ ਮੈਂ ਕੱਟਦੀ ਆ। ਚੱਲ ਦਫਾ ਹੋ, ਸਿਰ 'ਚ ਗਲੀਆਂ ਕਰਨੇ ਤੇ ਆਈ ਆਂ। ਖਾ ਲਾ, ਖਾ ਲਾ ਖੀਰੇ, ਭਤੀਜ ਨੋਹਾਂ ਸੇਵਾ ਕਰਦੀਆਂ। ਖਾ ਲਾ, ਲੈ ਕੁੜੇ ਲੱਸੀ ਲਿਆ ਕੇ ਦਿਓ ਭੂਆ ਆਪਣੀ ਨੂੰ। ਹੋਰ ਐਦਾਂ ਦੀਆਂ ਭਤੀਜ ਨੋਹਾਂ ਤਾਂ ਘਰ ਘਰ ਹੋਣ ਜਿਹੜੀਆਂ।
ਪਹਿਲਾਂ ਤਾਂ ਕਦੇ ਨਹੀਂ ਖੀਰਾ ਖੂਰਾ ਦਿੱਤਾ ਸੀ, ਵਧੀਆ ਨੇ ਮੇਰੀਆਂ ਤਾਂ ਭਤੀਜ ਨੂੰਹਾਂ।
ਚਲੋ ਭਾਈ, ਜਦ ਤੂੰ ਵਧੀਆ ਆ ਤਾਂ ਤੇਰੀਆਂ ਭਤੀਜ ਨੋਹਾਂ ਵੀ ਵਧੀਆ ਆ। ਖਾ ਲੈ, ਘਰ ਤਾਂ ਖੌਰੇ ਖਾਂਦੀ ਹੋਣੀ ਆ, ਖੌਰੇ ਨਹੀਂ ਖਾਂਦੀ ਹੋਣੀ।
ਤੂੰ ਐਂ ਕਰੀਂ, ਹੱਥ ਨੇ ਕਬਾਇਨ ਵਾਲੇ ਨੂੰ ਪੁੱਛ ਹੀ ਆਈਂ।
ਨਾ, ਜਾਊਂਗਾ ਮੈਂ ਪੱਕਾ।
ਹੋਰ ਬੜਾ ਕੌਲੀ ਆ ਯਾਰ ਤੂੰ।
ਨਾ ਨਾ, ਮੈਂ 5 ਕੁ ਵਜੇ ਜਾਊਂਗਾ।
ਬਾਹਲੀ ਕੌਲ ਕਰਦਾ ਯਾਰ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ।
ਤੂੰ ਹੁਣ ਮਿਲਦਾ ਭੂਆ ਨੂੰ?
ਹੋਰ, ਮੈਂ ਤਾਂ ਪਹਿਲਾਂ ਪਨੀਰ ਲੈਣ ਵਗ ਗਿਆ।
ਅੱਛਾ।
ਬਾਹਰ ਹੀ ਮੁੜ ਗਿਆ ਸੀ ਮੈਂ ਉਦੋਂ, ਜਦੋਂ ਤੂੰ ਮੈਨੂੰ ਪੁੱਛਿਆ ਸੀ।
ਇਹ ਤਾਂ ਮੈਂ ਮਿਲੀ ਨਹੀਂ, ਮੈਂ ਤੜਕੇ ਦੀ ਆਈ ਆਂਗੀ। ਮੈਂ ਆਖਿਆ ਕਿੱਧਰ ਗਿਆ, ਮੈਂ ਪੁੱਛਿਆ ਵੀ ਉਹਨਾਂ ਨੂੰ, ਕਹਿੰਦੇ ਇੱਧਰ ਹੀ ਗਿਆ ਹੋਇਆ ਹੈਗਾ।
ਪਹਿਲਾਂ ਮੈਂ ਮੁੰਡੇ ਨਾਲ ਵਗ ਗਿਆ, ਫਿਰ ਆ ਪਨੀਰ ਲੈਣ ਵਗ ਗਿਆ ਦੁਕਾਨ ਤੇ।
ਹੋਰ ਤੁਸੀਂ ਕਾਹਨੂੰ ਮਿਲਦੇ ਹੋ ਭੂਆ ਨੂੰ?
ਕੰਮ ਧੰਦੇ ਇਹੋ ਜਿਹੇ ਹੈ ਭੂਆ।
ਹੋਰ ਕੰਮ ਧੰਦੇ ਤਾਂ ਭਈ ਰਹਿੰਦੇ ਹੀ ਨੇਗੇ ਫਿਰ। ਤੇ ਹੋਰ ਮਿਲ ਗਈ ਕਪੈਨ ਫਿਰ?
ਆਥਣੇ ਜਾਊਗਾ ਪੁੱਛਣ।
ਆਥਣੇ ਪੁੱਛ ਕੇ ਆਊਂ।
ਅੱਛਾ।
ਅਮਨਾ, ਲਿਆਓ ਭਾਈ ਰੋਟੀ, ਅਸੀਂ ਵੀ ਖਾ ਲਈਏ। ਕਿਹੋ ਜਿਹਾ ਬਣਾਇਆ ਪਨੀਰ?
ਕਿਹੜਾ ਪਨੀਰ ਦੀ ਗੱਲ ਕਰਦਾ? ਕਿਤੇ ਕਿਰਕਰ ਵਾਲਾ ਕੰਮ ਨਾ ਹੋਵੇ ਉਦਣ ਵਾਲਾ।
ਕਿਰਕਰ ਵਾਲਾ ਬੰਦਾ ਤਾਂ ਗਿਆ ਹੋਇਆ ਸੀ ਤੇ ਮੁੜ ਵੀ ਆਇਆ, ਪਤਾ ਵੀ ਕੋਈ ਨਹੀਂ।
ਹਾਂ।
ਵੀ ਕਿਹੜੀ ਕਿਰਕਰ ਦੀ ਗੱਲ ਕਰਦੇ ਹੋ ਤੁਸੀਂ?
ਉਹ ਭੂਆ ਤੈਨੂੰ ਦੱਸਾਂਗੇ ਅਸੀਂ, ਫੇਰ ਦੱਸਾਂਗੇ ਕਦੇ।
ਅੱਛਾ।
ਹਾਂ।
ਤੈਨੂੰ ਵੀ ਪਤਾ ਲੱਗ ਜੂ ਜਦੋਂ ਭੂਆ ਆਈ।
ਅੱਛਾ, ਮੈਨੂੰ ਤਾਂ ਫਿਰ ਪਤਾ
ਜੇ ਤੂੰ ਰਹੇਂਗੀ 2-4 ਦਿਨ, ਪਤਾ ਲੱਗ ਜੂ ਤੈਨੂੰ।
ਕੋਈ ਨਹੀਂ, ਜਿੰਨਾ ਮੇਰਾ ਮਜ਼ਾਕ ਉਡਾਉਣਾ ਉਡਾ ਲਓ। ਤੁਹਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਐਦਾਂ ਦੀ ਕਿਰਕ ਘੋਲੂੰਗੀ ਨਾ, ਮੁੜ ਕੇ ਤੁਹਾਨੂੰ ਕੋਈ ਸੁੱਧ ਬੁੱਧ ਨਹੀਂ ਰਹਿਣੀ। ਭੂਆ ਨੇ ਕੰਮ ਨਹੀਂ ਆਉਣਾ, ਤੁਹਾਡੀ ਮਾਂ ਨੇ ਕੰਮ ਆਉਣਾ ਤੁਹਾਡੇ। ਭੂਆ ਤਾਂ ਇੱਕ ਦਿਨ ਦੀ ਪ੍ਰਾਹੁਣੀ ਆ, ਇਹਨੂੰ ਦਫਾ ਹੋ ਲੈਣ ਦੇ, ਫੇਰ ਦੱਸਦੀ ਆ। ਨਾਲੇ ਭਤੀਜਿਆਂ ਨੂੰ ਤੇ ਨਾਲੇ ਭਤੀਜ ਨੂੰਹਾਂ ਨੂੰ। ਮੇਰੀ ਬਾਤ ਨਹੀਂ ਪੁੱਛਦੇ, ਕਿਵੇਂ ਭੂਆ ਦੇ ਗੋਡੇ ਮੁੰਡ ਬੈਠੇ ਨੇ।
ਵੇ ਆਪਾਂ ਤਾਂ ਬੈਠੇ ਆਂ, ਹੱਸੀ ਖੇਡੀ ਜਾਂਦੇ ਆਂ, ਤੇਰੀ ਮਾਂ ਨੂੰ ਵੀ ਬੁਲਾ ਲੈਂਦੇ ਹੈਂ, ਉਹ ਮੱਚੀ ਜਾਂਦੀ ਹੋਣੀ ਬਾਹਰ ਬੈਠੀ।
ਜੇ ਉਰੇ ਬੁਲਾ ਲਈ ਭੂਆ, ਫੇਰ ਕਿਹੜਾ ਮੱਚਣੀ ਨਹੀਂ, ਉਹ ਤਾਂ ਮੱਚਦੀ ਰਹੂਗੀ ਜਿੱਥੇ ਮਰਜ਼ੀ ਬੁਲਾ ਲਓ ਉਹਨੂੰ ਤਾਂ।
ਉਹਨੇ ਬੈਠਣ ਨਹੀਂ ਦੇਣਾ ਉਰੇ ਆਪਾਂ ਨੂੰ।
ਹੋਰ ਮੈਂ ਤਾਂ ਕੁਮਾਰੀ ਨਾਲ ਵੀ ਨਹੀਂ ਉਹ ਕਦੇ ਬੈਠ ਕੇ ਤਾਂ ਉਹਨੇ ਕਦੇ ਗੱਲ ਕੀਤੀ ਹੋਈ ਨਹੀਂ ਮੇਰੇ ਨਾਲ।
ਫਿਰ ਤੈਨੂੰ ਤਾਂ ਪਤਾ ਹੀ ਹੈ ਭੂਆ, ਇੱਥੇ ਆ ਕੇ ਵੀ ਨਖਰੇ ਕਰੂਗੀ, ਕਿਸੇ ਨੂੰ ਕਿਤੇ ਕਹੂਗੀ ਕੰਮ ਕਰ ਲੈ, ਉੱਧਰ ਵਗ ਜਾਓ, ਪੈ ਜਾਓ।
ਹੋਰ ਕੀ ਕਰੀਏ ਉਹਦਾ?
ਉਹਨੇ ਤਾਂ ਆਪਦੀ ਚੌਧਰੀ ਕਰਨੀ ਹੈ।
ਉਹ ਤਾਂ ਸੁਧਰਦੀ ਨਹੀਂ ਹਜੇ, ਕਿਹੜਾ ਸੁਧਰਦੀ ਐ।
ਉਹਦੀ ਤਾਂ ਗੱਲ ਨਾ ਹੀ ਕਰੋ ਭੂਆ, ਆਪਦਾ ਕਰ ਲਓ ਜੇ ਕੋਈ 2 ਮਿੰਟ ਹੱਸਣਾ ਖੇਡਣਾ।
ਤੂੰ ਐਂ ਦੇਖੀ, ਜੇ ਹੁਣ ਆ ਗਈ ਨਾ ਇੱਥੇ ਬੈਠੇ ਨੂੰ, 2 ਮਿੰਟਾਂ 'ਚ ਖੰਡਿਆ ਦੂ ਸਾਰਿਆਂ ਨੂੰ।
ਹੋਰ ਮੈਨੂੰ ਤਾਂ ਆਪ ਡਰ ਲੱਗਦਾ ਹੈਗਾ ਵੀ ਕਿਤੇ ਤੁਹਾਡੇ ਨਾਲ ਨਾ ਲੜ ਲੁੜ ਪਏ, ਮੈਨੂੰ ਤਾਂ ਆਪ ਹੀ ਡਰ ਲੱਗਦਾ ਹੈਗਾ। ਹੈਂ ਕੁੜੀ ਧੀਏ, ਤੁਹਾਡੇ ਪਰਿਵਾਰ 'ਚ ਕੌਣ ਕੌਣ ਨੇ?
ਅਸੀਂ, ਮੇਰੇ ਮੰਮੀ ਡੈਡੀ ਨੇ, ਅਸੀਂ ਤਿੰਨ ਭੈਣ ਭਰਾ ਆਂਗੇ।
ਅੱਛਾ, ਫਿਰ ਉਹਨੇ ਰਜ਼ਾਮੰਦੀ ਨਾਲ ਹੀ ਹੋ ਗਿਆ ਸਾਰਾ ਕੁਝ ਤੁਹਾਡਾ ਵਿਆਹ?
ਹਾਂਜੀ, ਸਾਰੇ ਨੂੰ ਪਤਾ ਹੈਗਾ।
ਅੱਛਾ।
ਹਾਂਜੀ।
ਆਉਂਦੇ ਜਾਂਦੇ ਨੇ?
ਹਾਂਜੀ, ਆਉਣਗੇ ਹੁਣ, ਕਿਹਾ ਸੀ ਮੈਂ ਕਿਹਾ ਆ ਕੇ ਮਿਲ ਜਿਓ।
ਅੱਛਾ, ਚਲ ਫਿਰ ਤਾਂ ਵਧੀਆ ਹੈ ਨਾ।
ਹਾਂਜੀ।
ਨਹੀਂ ਤਾਂ ਫਿਰ ਔਖਾ ਜਿਹਾ ਹੋ ਜਾਂਦਾ ਹੈਗਾ।
ਉਸ ਦਾ ਭੂਆ ਉਹ ਤੋਂ ਡਰਦੇ ਵੀ ਨਹੀਂ ਸੱਦਦੇ, ਆਇਆਂ ਨੂੰ ਐ ਨਹੀਂ ਪਤਾ ਕੀ ਬੋਲ ਪਏ।
ਹੋਰ ਉਹ ਤਾਂ ਪੁੱਠਾ ਬੋਲਦੀ ਹੈ ਭਾਈ।
ਉਹ ਤਾਂ ਮੇਰਾ ਪਿਓ ਨਹੀਂ ਡਰਦਾ, ਅੰਦਰ ਵੜਦਾ, ਸਾਰਾ ਦਿਨ ਉੱਥੇ ਧੁੱਪੀ ਬੈਠਾ ਰਹੂ। ਜੇ ਕਿਹਾ ਮੈਂ ਕਿਹਾ ਤਾਂ ਉਹ ਮੈਨੂੰ ਕੁੱਟਦੀ ਐ, ਮੈਨੂੰ ਪੁੱਠਾ ਬੋਲਦੀ ਐ, ਉਹ ਨਹੀਂ ਬਖਸ਼ਦੀ ਕਿਸੇ ਨੂੰ।
ਕੁਛ ਉਹ ਆਪ ਵੀ ਇਹੋ ਜਿਹਾ ਥੋੜਾ ਜਿਹਾ, ਐ ਨਹੀਂ ਹੈਗਾ ਵੀ ਇੰਨਾ ਕਿਉਂ ਡਰਦਾ ਤੂੰ, ਤੇ ਵੀ ਮਾੜਾ ਮੋਟਾ ਤਾਂ ਕੰਟਰੋਲ ਰੱਖਦਾ। ਜੇ ਪਹਿਲਾਂ ਤੋਂ ਕੰਟਰੋਲ ਰੱਖਿਆ ਹੁੰਦਾ ਨਾ ਉਹਦਾ, ਹੁਣ ਅੱਜ ਆਹ ਦਿਨ ਉਹਨੂੰ ਦੇਖਣੇ ਨਹੀਂ ਪੈਂਦੇ ਸੀ।
ਹੁਣ ਤੇਰੇ ਸਾਹਮਣੇ ਨਹੀਂ ਭੂਆ ਕਿੰਨਾ ਪੁੱਠਾ ਬੋਲ ਗਈ।
ਹੋਰ ਮੈਂ ਤਾਂ ਆਪ ਢਿੱਡ ਮੱਚੀ ਜਾਂਦਾ, ਲੈ ਉਦੇ ਤਾਂ ਮੇਰੇ ਕੋਲ ਵਧੀਆ ਗੱਲਾਂ ਕਰੀ ਗਿਆ, ਹੁਣ ਬਾਹਰ ਬਹਿ ਗਿਆ ਜਾ ਕੇ, ਦੱਸ ਇੰਨੀ ਧੁੱਪ 'ਚ।
ਉਹ ਸਾਡੀ ਵੀ ਨਹੀਂ ਸੁਣਦੀ। ਨਹੀਂ, ਸਾਡੀ ਤਾਂ ਗੱਲ ਸੁਣਨੀ ਚਾਹੀਦੀ ਆ ਉਹਨੂੰ।
ਤੁਸੀਂ ਵੀ ਭਾਈ ਜਮੀ ਝੀਪੀ ਜਾਂਦੇ ਹੋ, ਤੋਂ ਇੰਨਾ ਤਾਂ ਨਹੀਂ ਝੀਪਣਾ ਚਾਹੀਦਾ।
ਮੈਂ ਤਾਂ ਕੋਈ ਨਹੀਂ ਝਿਪਦਾ, ਮੈਂ ਤਾਂ ਕਹਿ ਦਿੰਦਾ ਮੂੰਹ ਤੇ ਗੱਲ। ਅਮਨ ਵੀ ਕਹਿ ਦਿੰਦੀ ਐ, ਇਹ ਵੀ ਨਹੀਂ ਹੁੰਦੀ।
ਮੈਨੂੰ ਤਾਂ ਐਂ ਤੀ, ਮੈਂ ਕਿਹਾ ਚੱਲ ਮੁੰਡੇ ਵੱਡੇ ਹੋਣਗੇ, ਉੱਠਣਗੇ, ਮਾੜਾ ਮੋਟਾ ਉਹਨੂੰ ਉਹਦਾ ਸੁਧਾਰ ਕਰਨਗੇ। ਭਾਈ ਤੁਸੀਂ ਤਾਂ ਆਪ ਬਾਹਲੇ ਡਰਦੇ ਹੋ ਤੋਂ।
ਕਲੇਸ਼ ਦੀ ਜੜ ਹੈ ਭੂਆ, ਹੁਣ ਸਾਰਾ ਦਿਨ ਘਰੇ ਕਲੇਸ਼ ਵੀ ਮਾੜਾ ਹੈ, ਨਿੱਕੀ ਨਿੱਕੀ ਗੱਲ ਤੋਂ ਕਿਵੇਂ ਲੜੀ ਜਾਈਏ।
ਆ ਵੀਰਪਾਲ ਵਿਚਾਰੀ ਚੰਗੀ ਐ, ਇਹਦੇ ਤੇ ਵਿਚਾਰੀ ਬਗਾਨੀ ਧੀ ਐ, ਨਹੀਂ ਕੌਣ ਝੱਲਦੀ ਐ? ਇਹਨੇ ਇੰਨੀਆਂ ਝੱਲੀਆਂ, ਹੁਣ ਵੀ ਝੱਲੀ ਜਾਂਦੀ ਐ, ਲੈ ਜਮੀ ਨਹੀਂ ਬੋਲਦੀ। ਮੈਂ ਤਾਂ ਹੀ ਹੋਇਆ ਪਿਆ ਐ। ਨਹੀਂ ਅੱਜ ਕੱਲ੍ਹ ਦੀਆਂ ਕੁੜੀਆਂ ਕਿੱਥੋਂ ਉਹ ਕਰਦੀਆਂ ਨੇ, ਕੋਈ ਨਹੀਂ ਝੱਲਦੀ ਹੈਗੀ ਭਾਈ।
ਨਾ ਇਹ ਐਂ ਤੀ ਪਹਿਲਾਂ ਤੋਂ, ਮਤਲਬ ਜਦੋਂ ਵਿਆਹ ਹੋਇਆ ਸੀ ਇਹਨਾਂ ਦਾ?
ਬਰਾਬਰ ਬੋਲਦੀਆਂ ਨੇ। ਇਹ ਤਾਂ ਭਾਈ ਮੈਂ ਤਾਂ ਛੋਟੀ ਜਿਹੀ ਤੀ ਜਦੋਂ ਇਹ ਆ ਗਈ ਤੀਗੀ। ਪਹਿਲਾਂ ਤਾਂ ਇਹ ਮੇਰੀ ਮਾਂ ਪਿਓ ਨੂੰ ਐਂ ਬੋਲੀ ਜਾਂਦੀ, ਐਂ ਬੋਲੀ ਜਾਂਦੀ ਉਹਨਾਂ ਨੂੰ, ਇਹਨੇ ਰੋਟੀ ਕਿਉਂ ਖਾ ਲਈ, ਇਹਨਾਂ ਨੇ ਐਂ ਕਿਉਂ ਕਰ ਲਿਆ, ਇੱਧਰ ਕਿਉਂ ਜਾਂਦੇ ਨੇ। ਜਦੋਂ ਮੈਂ ਮਾੜੀ ਜਿਹੀ ਵੱਡੀ ਹੋ ਗਈ ਤੇ ਫਿਰ ਮੇਰੇ ਨਾਲ ਲੱਗ ਗਈ ਕਰਨ, ਤੂੰ ਆਹ ਕੰਮ ਕਰਦੀ ਨਹੀਂ, ਉਹ ਕਰ, ਤੂੰ ਐਂ ਕਰ। ਚੱਲ ਭਾਈ ਮੈਂ ਵਿਆਹ ਤੀ, ਫੇਰ ਬਸ ਮੈਂ ਚੱਜ ਨਾਲ ਕਦੇ ਆਈ ਹੋਈ ਨਹੀਂ ਹੈਗੀ। ਬਸ ਆਉਂਦੀ ਤਾਂ ਉਹ ਆਥਣ ਨੂੰ ਮੁੜ ਜਾਣੀ ਆ। ਜੀ ਤਾਂ ਮੇਰਾ ਵੀ ਕਰਦਾ ਵੀ ਮੈਂ ਲਾ ਕੇ ਜਾਵਾਂ 5-4 ਦਿਨ। ਐਂ ਦੱਸ ਕੀ ਕਰਾਂ ਹੁਣ, ਸਿੱਧਾ ਹੀ ਨਹੀਂ ਬੋਲਦੀ, ਕਿਸੇ ਨੂੰ ਵੀ ਨਹੀਂ ਬੋਲਦੀ।
ਉਹ ਇੱਥੇ ਕਿਵੇਂ ਬੋਲੂਗੀ? ਸਾਡੇ ਨਾਨਕਿਆਂ ਦੇ ਵੀ ਚੌਧਰ ਚੱਲਦੀ ਐ ਇਹਦੀ, ਉੱਥੇ ਵੀ ਐਂ ਬੋਲਦੀ ਐ ਜਾ ਕੇ ਇਹ।
ਉਹਨਾਂ ਨੇ ਕਿਹੜਾ ਫਿਰ ਇਹ ਸੁਧਾਰ ਕੇ ਤੋਰੀ ਹੈਗੀ?
ਸੁਧਾਰ ਕੇ ਉੱਥੇ ਚੌਧਰ ਕਰਦੀ ਐ ਇਹ ਜਾ ਕੇ।
ਤਾਂ ਹੀ ਤਾਂ
ਸਾਰੇ ਇਹ ਤੋਂ ਡਰਦੇ ਹੈਗੇ।
ਤਾਂ ਹੀ ਤਾਂ ਉਰੇ ਕਰਨ ਲੱਗ ਗਈ ਆ ਕੇ।
ਨਾ, ਕਹਿੰਦੀ ਮੇਰੇ ਭਾਈ ਨੂੰ ਕਿਸੇ ਨੇ ਚੱਕਿਆ ਨਹੀਂ ਉੱਥੇ, ਅਸੀਂ ਜਾ ਕੇ ਚੱਕਿਆ। ਕਹਿੰਦੀ, ਮੈਂ ਕਿਹਾ ਜੇ ਬਣਦੀ ਹੋਵੇ ਤੂੰ, ਇਹਨੇ ਭਾਈ ਆਪਦਾ ਮਗਰ ਲਾ ਰੱਖਿਆ ਆਪਦੇ, ਉਹ ਜੇ ਆਪਦੇ ਨਾਲ ਬਣਾ ਕੇ ਰੱਖਿਓ, ਚੱਕਣਗੇ।
ਤਾਂ ਹੀ ਤਾਂ ਉੱਥੇ ਵੀ ਬਗਿਆੜ ਪਵਾ ਰੱਖਿਆ ਇਹਨੇ, ਉੱਥੇ ਵੀ।
ਸੁਣੀ ਨਾ ਜਾਂਦੀ ਹੋਵੇ, ਕਿਹੜਾ ਉਹ ਜੰਗ ਲੜ ਕੇ ਆਇਆ ਸੀ, ਦਾਰੂ ਪੀ ਕੇ ਡਿੱਗਿਆ ਠੇਕੇ ਤੇ, ਮੂੰਹ ਬਣਾਈ ਬੈਠਾ ਸੀ, ਮੈਂ ਦੇਖ ਕੇ ਨਹੀਂ ਆਇਆ। ਉਹਨੇ ਕੀ ਜੰਗ ਲੜਿਆ ਸੀ?
ਇਹਦੀ ਤੇਰੀ ਮਾਮੀ ਨਾਲ ਕਿਹੜਾ ਬਣਦੀ ਇਹਦੀ?
ਇਹਦੀ ਕਿਸੇ ਨਾਲ ਹੀ ਨਹੀਂ ਬਣਦੀ।
ਹੋਰ ਉਹਨਾਂ ਦਾ ਵੀ ਪਟਕ ਪਾਈ ਰੱਖਦੀ ਐ ਇਹ, ਆਪਣੇ ਤਾਂ ਜਿਹੜਾ ਪਾਇਆ ਪਾਇਆ ਹੀ ਐ।
ਖੂੰਜੇ ਨਾਲ ਖੜੀ ਸੁਣੀ ਜਾਂਦੀ ਹੋਵੇ, ਹੁਣੀ ਪਾ ਲੂ ਕਲੇਸ਼।
ਹੋਰ ਭਾਈ, ਮੈਂ ਤਾਂ ਸੁੱਖ ਸ਼ਾਂਤੀ ਨਾਲ ਵਗ ਜਾਂ, ਕਿਤੇ ਮੇਰੇ ਸਾਹਮਣੇ ਹੀ ਤੁਹਾਡੇ ਨਾਲ ਲੜ ਪਏ, ਨਾਲ ਮੇਰੇ ਨਾਲ, ਮੈਨੂੰ ਜਾਣਾ ਔਖਾ ਹੋ ਜੂ।
ਐ ਹੁਣ ਗੱਲਾਂ ਤਾਂ ਕਰਨੀਆਂ ਹੀ ਨੇ ਯਾਰ।
ਦੱਸ।
ਉਹ ਫਿਰ ਉਹਦੀਆਂ ਨਾ ਕਰੋ, ਜੇ ਇੱਥੇ ਖੜੀ ਹੋਈ ਹੁਣ ਪਾ ਲੂ ਕਲੇਸ਼।
ਵੀਰਪਾਲ, ਸੁਣ, ਦੋਨਾਂ ਨੂੰ ਕਹਿਨੀ ਆ, ਤੁਸੀਂ ਨਾ ਬਾਹਲਾ ਝੇਪਿਆ ਨਾ ਕਰੋ ਹੁਣ ਇਹਨੂੰ ਨਾ, ਤੁਸੀਂ ਕੰਟਰੋਲ ਕਰੋ ਇਹਦੇ ਤੇ।
ਮੈਂ ਨਹੀਂ ਭੂਆ ਜੀ ਡਰਦੀ ਇਹਨਾਂ ਤੋਂ। ਮੈਂ ਤਾਂ ਦੂਜੇ ਤੀਜੇ ਦਿਨ ਹੀ ਮਾਫੀ ਮੰਗਾ ਲਈ ਸੀ ਆ ਕੇ। ਮੈਨੂੰ ਤਾਂ ਸਾਰਾ ਹਿਸਾਬ ਆ ਗਿਆ, ਮੈਨੂੰ ਤਾਂ ਪਤਾ ਲੱਗ ਗਿਆ ਵੀ ਕਿਹੋ ਜਿਹੀ ਨੇਚਰ ਆ ਉਹਨਾਂ ਦੀ। ਡਰਨ ਹੁਣ ਮੈਂ ਇਹਨਾਂ ਨੂੰ ਵੀ ਨਹੀਂ ਦਿੰਦੀ ਹੈਗੀ।
ਵੀਰਪਾਲ ਬਾਹਲਾ ਡਰਦੇ ਆ, ਤੂੰ ਵੀ ਵੀਰਪਾਲ ਡਰਿਆ ਨਾ ਕਰ ਹੁਣ।
ਨਹੀਂ ਭੂਆ ਜੀ, ਹੁਣ ਮੈਂ ਵੀ ਨਹੀਂ ਝੀਪਦੀ। ਹੁਣ ਅਸੀਂ ਦੋ ਹੋ ਗਈਆਂ, ਪਹਿਲਾਂ ਮੈਂ ਇਕੱਲੀ ਸੀਗੀ। ਮੈਨੂੰ ਐ ਹੁੰਦਾ ਸੀ ਵੀ ਕਾਹਨੂੰ ਲੋਕਾਂ ਨੂੰ ਜਲੂਸ ਦਿਖਾਉਣਾਗਾ, ਅਗਲੇ ਨੂੰ ਤਾਂ ਐ ਹੋਊਗਾ ਨਾ ਵੀ ਪਤਾ ਨਹੀਂ ਨੂੰਹ ਮਾੜੀ ਐ, ਕਿਸੇ ਨੇ ਕੀ ਕਹਿਣਾ ਵੀ ਸੱਸ ਮਾੜੀ ਐ।
ਉਹ ਤਾਂ ਫਿਰ ਉਹਨੂੰ ਐ ਸੀ ਵੀ ਇਹ ਤਾਂ ਇਹਨੂੰ ਦਬਾ ਲਾਂ ਮੈਂ। ਹੁਣ ਉਹ ਐ ਵੀ ਹੋਊਗਾ ਉਹਨੂੰ ਵੀ ਦੋ ਜਾਣੀਆਂ ਨੇ ਹੁਣ ਇਹ।
ਤਾਂ ਹੀ ਤਾਂ ਭੂਆ ਜੀ ਸਾਨੂੰ ਇਕੱਠੀਆਂ ਨੂੰ ਨਹੀਂ ਹੋਣ ਦਿੰਦੀ ਉਹ।
ਹਾਂ।
ਤਾਂ ਹੀ ਤਾਂ ਇਹ ਕੋਈ ਕੰਮ ਰਲ ਕੇ ਸਾਨੂੰ ਕਰਨ ਨਹੀਂ ਦਿੰਦੀ।
ਫੇਰ ਬਸ ਤੁਸੀਂ ਉਹਨਾਂ ਦੀ ਸੁਣੋ ਹੀ ਨਾ, ਕਰੀ ਜਾਣ ਦੇ ਜਿਹੜਾ ਕੁਛ ਕਰਦੀ ਐ।
ਹੁਣ ਨਹੀਂ ਸੁਣਦੇ ਭੂਆ ਜੀ, ਬਹੁਤ ਸੁਣ ਲੀਆਂ, ਬਹੁਤ ਝੱਲ ਲੀਆਂ ਭੂਆ ਜੀ ਮੈਂ।
ਆਪਦੀ ਮਰਜ਼ੀ ਕਰਿਆ ਕਰੋ।
ਅਸੀਂ ਤਾਂ ਕਹਿੰਦੇ ਆਪਦੀ ਮਰਜ਼ੀ ਨਾਲ ਹੀ ਚੱਲੂਗਾ ਇਦੂੰ ਬਾਅਦ ਤਾਂ ਕੰਮ।
ਹਾਂ ਵੇ ਸੱਚ, ਆਪਾਂ ਤਾਂ ਬਹੁਤ ਗੱਲਾਂ ਬਾਤਾਂ ਕਰ ਲੀਆਂ। ਹੁਣ ਮੇਰੇ ਭਾਈ ਨੂੰ ਵੀ ਸੱਦ ਲਓ, ਵਿਚਾਰਾ ਬਾਹਰ ਬੈਠਾ ਹੈਗਾ, ਮੈਂ ਜਾਣਾ ਵੀ ਹੈ ਕੱਲ੍ਹ ਨੂੰ, ਹੈਂ।
ਇਹੋ ਜਿਹੇ ਵੇਲੇ ਨੂੰ ਤਾਂ ਸੌਂ ਜਾਂਦਾ ਭੂਆ, ਸੁੱਤਾ ਪਿਆ ਉਹ ਤਾਂ।
ਵੀ ਦੇਖ ਤਾਂ ਲਓ ਕਿਤੇ, ਵਿਚਾਰਾ ਊਂ ਬੈਠਾ, ਮੈਨੂੰ ਤਾਂ ਤਰਸ ਆਈ ਜਾਂਦਾ ਉਹਦਾ ਬਾਹਰ ਬੈਠੇ ਦਾ।
ਸੌਂ ਜਾਂਦਾ ਹੈ। ਉਹ ਕਿੱਥੇ ਖੰਘਦਾ ਵਿਚਾਰਾ, ਉਹਨੂੰ ਤਾਂ ਖੰਘਣ ਨਹੀਂ ਦਿੰਦੀ। ਉਹਨੂੰ ਤਾਂ ਐਂ ਹੁੰਦਾ ਕਿਹੜੇ ਵੇਲੇ ਰਾਤ ਲੰਘ ਜੇ।
ਹੋਰ ਮੈਨੂੰ ਤਾਂ ਐ ਸੀ, ਮੈਂ ਕਿਹਾ ਚੱਲ ਮੈਂ ਮਿਲ ਆਵਾਂ, ਸੁਣ ਚਿੱਤ ਜਿਹਾ ਭੈੜਾ ਹੋ ਜਾਂਦਾ ਆ ਕੇ ਮੇਰਾ ਤਾਂ।
ਨਾ ਮਾੜੀ ਮੋਟੀ ਸ਼ਰਮ ਕਰ ਲਓ, ਕਿਵੇਂ ਪੰਜੇ ਜਾਣੇ ਹਾ ਹਾ ਹੀ ਹੀ ਲਾ ਰੱਖੀ ਐ। ਨਾ ਤੈਨੂੰ ਨਹੀਂ ਸ਼ਰਮ ਮਾੜੀ ਮੋਟੀ? ਮਸ਼ੀਨ ਵਾਲੇ ਨੂੰ ਸਵੇਰੇ ਕਹਿਣਾ, ਤੂੰ ਜਾਣਾ ਨਹੀਂ ਖੇਤ, ਤੂੰ ਨਹੀਂ ਆਪਣੀ ਡਿਊਟੀ ਜਾਣਾ ਹੈ? ਜੇ ਉਹ ਆ ਕੇ ਬੈਠੀ ਐ, ਉਹਨੂੰ ਵੀ ਆਰਾਮ ਕਰ ਲੈਣ ਦਿਓ, ਤੁਸੀਂ ਵੀ ਆਰਾਮ ਕਰੋ। ਮੈਂ ਤੁਹਾਡਾ ਹਾਸਾ ਸੁਣ ਕੇ ਨਾ ਹਾ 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 ਲੱਗੇ ਹੋ ਕਰਨ, ਤਾਂ ਉੱਠੀ ਆਂ, ਮਸਾਂ ਮੇਰੀ ਅੱਖ ਲੱਗੀ ਸੀ। ਕਿਵੇਂ ਹੁਣ ਸੁਸਰੀ ਵਾਂਗੂ ਸੌਂ ਗਏ।
ਮੰਮੀ, ਤੈਨੂੰ ਖੇਤੀ ਵਾਲੇ ਕੰਮਾਂ ਦਾ ਬਾਹਲਾ ਫਿਕਰ ਹੈਗਾ।
ਨਾ ਹੋਰ ਤੇਰੇ ਪਿਓ ਚੌਰੇ ਨੂੰ ਫਿਕਰ ਹੈ? ਉਹ ਤਾਂ 24 ਘੰਟੇ ਮੰਜੇ ਤੇ ਪਿਆ ਰਹਿੰਦਾ।
ਉਹਨੂੰ ਤਾਂ ਫਿਕਰ ਮੰਮੀ ਤੂੰ ਕਰਨ ਹੀ ਨਹੀਂ ਦਿੰਦੀ, ਜਦੋਂ ਮਾੜਾ ਇੱਧਰ ਉੱਧਰ ਹੁੰਦਾ ਤਾਂ ਉਹਦੇ ਗਲ ਪੈਨੀ ਐ।
ਦੇਖ, ਤੁਹਾਨੂੰ ਕੋ ਚੱਜ ਦੀ ਗੱਲ ਨਾ ਕਹਾਂ, ਆਰਾਮ ਕਰ ਲਓ ਭੋਰਾ ਜਾ ਕੇ। ਲੱਗੇ ਹੋ ਭੂਆ ਨਾਲ ਹਾ ਹਾ ਹੀ ਹੀ ਕਰਨ।
ਆਰਾਮ ਤਾਂ ਮੰਮੀ ਤੂੰ ਕਰਨ ਹੀ ਨਹੀਂ ਦਿੰਦੀ, 2 ਮਿੰਟ ਭੂਆ ਨਾਲ ਹੱਸ ਕੀ ਲੈ, ਗਲ ਤਾਂ ਪੈਨੀ ਹੈਗੀ।
ਸਾਰਾ ਦਿਨ ਭੂਆ ਦੇ ਗੋਡੇ ਮੰਡ ਬੈਠਾ ਰਹਿ, ਕੋਈ ਕੰਮ ਕਾਰ ਨਾ ਕਰੀਂ। ਉਹ ਤਾਂ ਵਿਹਲੀ ਆ, ਟਾਈਮ ਕੱਢ ਕੇ ਆਈ ਆ। ਨਾ ਤੁਸੀਂ ਵਿਹਲੇ ਆ? ਖਾ ਲਿਆ, ਪੀ ਲਿਆ, ਰੋਟੀ ਖਾ ਲਈ, ਉਹਨੂੰ ਵੀ ਆਰਾਮ ਕਰਨ ਦੇ, ਤੂੰ ਵੀ ਕਰ।
ਭੂਆ ਰੋਜ਼ ਹੀ ਆਉਂਦੀ ਹੈ ਮੰਮੀ, 2 ਦਿਨ ਤਾਂ ਆਈ ਹੈਗੀ।
ਤੂੰ ਭੂਆ ਕੋਲ ਵਗ ਜਿਆ ਕਰ ਫਿਰ, ਜੇ ਭੂਆ ਤੋਂ ਬਿਨਾਂ ਜੀ ਨਹੀਂ ਲੱਗਦਾ।
ਤੂੰ ਕਿੱਥੇ ਜਾਣ ਦਿੰਨੀ ਐ ਮੰਮੀ?
ਲੈ।
ਗਲ ਤਾਂ ਪੈਨੀ ਐ ਹਰੇਕ ਦੇ।
ਕਿਵੇਂ ਫਰਾਟੇ ਮਾਰਦਾ ਫਿਰਦਾ ਹੈ।
ਚੱਲ ਮੈਂ ਤਾਂ ਆਪ ਜਾਨਾ ਭਾਈ।
ਤੂੰ ਵੀ ਪੈ ਜਾ, ਨਿਆਣਿਆਂ 'ਚ ਨਿਆਣੀ ਬਣੀ ਬੈਠੀ ਆ।
ਭਾਬੀ, ਤੂੰ ਵੀ ਕਰ ਲੈਂਦੀ ਮੇਰੇ ਨਾਲ ਦੋ ਗੱਲਾਂ।
ਆਹ ਦੇਖ, ਸਿਰ ਬਹੁਤ ਦੁਖਦਾ, ਮੈਨੂੰ ਨਾ ਗੱਲਾਂ ਆਉਣ ਨਾ ਮੈਂ ਕਰਾਂ, ਤੂੰ ਕਰੀ ਚੱਲ ਇਹਨਾਂ ਨਾਲ ਗੱਲਾਂ।
ਲੈ ਪੁੱਤ, ਤੁਸੀਂ ਵੀ ਪੈ ਜਾਓ ਹੁਣ, ਤੜਕੇ ਦੀਆਂ ਲੱਗੇ ਹੋ ਕੰਮ ਕਰਨ, ਥੱਕ ਗਈਆਂ ਹੋਵੋਗੀਆਂ। ਹੈਂ, ਇਹਦਾ ਤਾਂ ਕਲੈਣੀ ਦਾ ਇਹੀ ਹਾਲ ਹੈ, ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮੀ ਹੈ ਇਹ। ਹੈਂ, ਇਹ ਤਾਂ ਕਦੇ ਟਹਿਲੀ ਹੋਈ ਹੋਈ ਨਹੀਂ, ਕਾਹਨੂੰ ਹੁੰਦੀ ਹੈ ਇਹ।
ਚੱਲ ਭੂਆ ਜੀ, ਐਂ ਕਰਾਂਗੇ, ਆਪਾਂ ਤਾਂ ਉਰੇ ਪੈ ਜਾਂਗੇ।
ਹਾਂ।
ਗੋਗੀ ਤੇ ਇਹ ਆਪਣੇ ਅਵਤਾਰ ਉਧਰ ਪੈ ਜਾਣਗੇ।
ਐਂ ਕਰ ਲਾਂਗੇ ਫਿਰ।
ਹਾਂ, ਮੈਂ ਲਿਆਉਣੀ ਆਂਗੀ ਚੱਕ ਕੇ ਕੰਬਲ।
ਚੱਕ ਲੈ।
ਚੱਕ ਲਿਓ ਤੁਸੀਂ, ਆਪਾਂ ਇੱਥੇ ਪੈ ਜਾਂਦੇ।
ਹਾਂ, ਆਪਾਂ ਇੱਥੇ ਪੈ ਜਾਂਗੇ।
ਨਾ ਕੁਲਦੀਪ ਕੁਰੇ, ਹੁਣ ਗਈ ਸੀ ਕੀ ਭਲਾ 4 ਦਿਨ ਲਾ ਆਉਂਦੀ।
ਨਾ ਕੀ ਗੱਲ, ਆਪਣੇ ਘਰ ਮੁੜ ਕੇ ਆਈ ਆ? ਮੈਨੂੰ ਕਿਹੜਾ ਜੰਮਿਆ ਇੱਥੋਂ ਕੱਢਣ ਵਾਲਾ?
ਆ ਨਹੀਂ, ਉਹ ਵੀ ਨਹੀਂ ਰੱਖਦੇ ਤੈਨੂੰ, ਰੱਖਦੇ ਨਹੀਂ ਤੈਨੂੰ।
ਤੂੰ ਰੱਖ ਲਿਆ ਨਾ ਕੱਲ ਦਾ ਆਪਣੀ ਭੈਣ ਨੂੰ।
ਹਾਂ।
ਅੰਦਰ ਉਹ ਚੜ ਚੜ ਕਰੀ ਜਾਂਦੀ, ਬਾਹਰ ਤੂੰ ਕਰੀ ਜਾਂਦਾ।
ਕਿੱਥੇ ਰਹਿਣ ਦਿੰਨੀ ਆ ਤੂੰ ਉਹਨੂੰ? ਬੋਲੀ ਜਾਨੀ ਆ। ਉਹ ਤਾਂ ਉਹਨੂੰ ਤਾਂ ਜਾਣਾ ਹੀ ਪਊਗਾ, ਕਿੰਨਾ ਕੁ ਟਾਈਮ ਕੱਟੂਗੀ ਵਿਚਾਰੀ ਉਹ? ਉਹ ਤਾਂ ਮਸਾਂ ਆਈ ਹੈਗੀ ਸਾਲ ਬਾਅਦ।
ਮੈਨੂੰ ਹੁਣ ਤੂੰ ਇੱਥੇ ਪੂਰਾ ਆਰਾਮ ਕਰਨ ਦੇਣਾ ਕਿ ਨਹੀਂ ਕਰਨ ਦੇਣਾ?
ਤੂੰ ਸਾਡੀ ਜੂਨ ਵਿਗਾੜ ਰੱਖੀ ਹੈਗੀ।
ਵਿਗਾੜੀ ਤੇਰੀ ਜੂਨ, ਤੇਰੀ ਜੂਨ ਤਾਂ ਤੇਰੀ ਭੈਣ ਗਈ ਤੋਂ ਬਾਅਦ ਵਿਗਾੜਦੀ ਆ ਮੈਂ।
ਗਈ ਸੀਗੀ 2 ਮਿੰਟ, ਇੱਕ ਦਿਨ ਚ ਹੀ ਮੁੜ ਆਈ, ਸੁੱਖ ਦਾ ਸਾਹ ਮਸਾਂ ਆਇਆ ਸੀ।
ਹਾਂ।
ਹਾਂ।
ਬਾਹਲੇ ਦੰਦ ਨਿਕਲਦੇ ਸੀ ਤੇਰੀ ਭੈਣ ਨਾਲ, ਹਾ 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 ਲੱਗੇ ਸੀ ਸਾਰੇ ਇਕੱਠੇ ਬੈਠ ਕੇ ਕਰਨ।
ਹਾਂ, ਬੁਰੇ ਲੱਗਦੇ ਆ ਹੱਸਦੇ, ਨਿਕਲਣ ਨਾ ਦੰਦ ਸਾਡੇ, ਤੂੰ ਤਾਂ ਆਹੀ ਭਾਲਦੀ ਐ।
ਨਾ ਤੈਨੂੰ ਹਾਸਾ ਮੇਰੇ ਮਗਰੋਂ ਹੀ ਆਉਂਦਾ, ਮੇਰੀ ਹੁੰਦੀ ਤੇ ਨਹੀਂ ਆਉਂਦਾ। ਭੋਰਾ ਮੇਰੇ ਨਾਲ ਵੀ ਹੱਸ ਲਿਆ ਕਰ।
ਹਾਂ, ਦਿੰਨੀ ਆ ਹੱਸਣ ਤੂੰ।
ਤੇਰੇ ਤਾਂ ਮੈਂ ਦੰਦ ਕੱਢਦੀ ਆ।
ਹਾਂ।
ਕੋਈ ਨਹੀਂ, ਜਾ ਲੈਣ ਦੇ ਤੇਰੀ ਭੈਣ ਨੂੰ, ਤਾਂ ਜਵਾਕਾਂ ਨੂੰ ਹੋ ਲੈਣ ਦੇ ਉਰਾ ਪਰਾਂ, ਫੇਰ ਤੇਰੀ ਧੌੜੀ ਕੁੱਟਦੀ ਆ। ਬੜਾ ਸਿਰੇ ਸਿਰ ਚੜੀ ਜਾਂਦਾ ਮੇਰੇ, ਸਿਰੇ ਸਿਰ ਨਹੀਂ ਚੜੀ ਜਾਂਦਾ। ਆ ਜਿਹੜੀ ਡਾਂਗ ਫੜ ਕੇ ਬੈਠਾ ਨਾ, ਤੇਰੇ ਇਹੀ ਭਰਾਉਂਗੀ। ਹਾਂ।
ਦੇਖ ਲੈਨੇ ਆ ਫਿਰ।
ਹੁਣੇ ਹੀ ਦੇਖ ਲੈ।
ਬਹੁਤ ਟਾਈਮ ਹੋ ਗਿਆ ਮੈਨੂੰ ਵੀ, ਹਟਦੀ ਨਹੀਂ ਤੂੰ।
ਨਾ ਹੁਣੇ ਹੀ ਦੇਖ ਲੈ ਫਿਰ।
ਜਵਾਕ ਵੀ ਹੁਣ ਕਹਿੰਦੇ ਨੇ, ਕਹਿੰਦੇ ਤੂੰ ਬਾਪੂ ਢਿੱਲਾ ਪੈ ਰਿਹਾ ਹੈ। ਦੇਖ ਲੈ।
ਡਾਂਗਾ ਦੋ ਪੈਣੀਆਂ ਤੇਰੇ ਢੂਹੇ 'ਚ, ਆਪੇ ਕੱਸਿਆ ਜਾਣਾ ਤੂੰ। ਆ ਜਿਹੜੀਆਂ ਜ਼ਿਆਦੇ ਗੱਲਾਂ ਜਿਹੀਆਂ ਕਰਦਾ ਨਾ ਧੌਣ ਨੀਵੀਂ ਕਰਕੇ, ਇਹੀ ਤੇਰੀ ਧੌਣ ਕੁੱਟੂ। ਮੈਨੂੰ ਪਤਾ ਕਿਹਦੀ ਸ਼ੈ ਤੇ ਬੋਲਦਾ ਤੂੰ। ਆ ਤੇਰੀ ਜਿਹੜੀ ਜ਼ਬਾਨ ਨਾ ਕੱਲ ਦੀ ਨਿਕਲ ਗਈ ਆ, ਇਹ ਤੇਰੀ ਭੈਣ ਨੇ ਤਾਂ ਵੱਡੇ ਛੋਕਰੇ ਨੇ ਉਂਗਲਾਂ ਲਾਈਆਂ।
ਚੱਲ ਹਟ ਜਾ, ਕਾਹਨੂੰ ਚੰਦਰਾ ਮਰੀ ਜਾਊ ਬਾਉਲ।
ਆ ਜਾ ਭਾਬੀ, ਗੁਰਦੁਆਰੇ ਚੱਲੀਏ।
ਤੂੰ ਹੀ ਜਾਇਆ, ਜਦੋਂ ਮੇਰਾ ਦਿਲ ਕਰੂਗਾ ਮੈਂ ਜਾਊਂਗੀ।
ਇਹ ਕਾਹਨੂੰ ਜਾਂਦੀ ਹੈ ਗੁਰਦੁਆਰੇ?
ਰੱਬ ਦਾ ਨਾਂ ਲੈ ਲੇਂਗੀ, ਆ ਜਾ।
ਕੋਈ ਨਹੀਂ, ਤੂੰ ਲੈ ਲਾ ਰੱਬ ਦਾ ਨਾਂ ਲੈਣਾ। ਮੇਰੀਆਂ ਨੂੰਹਾਂ ਪੁੱਤਾਂ ਨੂੰ ਮਗਰ ਲਾ ਕੇ ਰੱਬ ਦਾ ਨਾਂ ਲੈਂਦੀ ਫਿਰਦੀ ਆ, ਭਲਾ ਤਾਂ ਨਹੀਂ ਹੋਣਾ ਨਾ ਚੌਰਿਆ ਤੇਰਾ ਨਾ ਤੇਰੀ ਭੈਣ ਦਾ। ਹਾਂ, ਮੇਰਾ ਘਰ ਪੱਟ ਕੇ ਗੁਰਦੁਆਰਿਆਂ 'ਚ ਮੱਥੇ ਟੇਕਦੀ ਫਿਰਦੀ ਆ। ਕੋਈ ਨਹੀਂ।
ਤੂੰ ਤਾਂ ਕਦੇ ਨਹੀਂ ਗਈ, ਰੱਬ ਦਾ ਨਾਂ ਨਾ ਲਈ ਕਦੇ।
ਕੋਈ ਨਹੀਂ, ਮੈਂ ਤਾਂ ਲੈਂਦੀ ਨਹੀਂ, ਤੂੰ ਲੈ ਲਿਆ ਕਰ। ਤੇਰੇ ਦਿਨ ਥੋੜੇ ਲੱਗਦੇ ਆ ਮੈਨੂੰ।
ਦਿਖੀ ਜਾਂਦਾ ਮੈਨੂੰ ਨਾ, ਮੇਰੇ ਤਾਂ ਥੋੜੇ ਹੀ ਨੇ।
ਫੇ ਮਰ ਜਾ, ਮਰਦਾ ਕਿਉਂ ਨਹੀਂ? ਕੋ ਕਰਦੇ ਖੂਹ ਖਾਤਾ ਗੰਦਾ, ਤੈਨੂੰ ਕਿਹੜਾ ਘਰ 'ਚ ਕੋਈ ਪੁੱਛਦਾ ਦੱਸਦਾ? ਦਫਾ ਹੋ, ਫਾਹਾ ਲੈ ਕੇ ਮਰ ਜਾ, ਪੀ ਲਾ ਸਪਰੇ, ਮੇਰੇ ਤਾਂ ਹੱਡ ਛੁੱਟਣ।
ਆਹੀ ਭਾਲਦੀਆਂ ਤੂੰ ਤਾਂ।
ਆਹੋ।
ਭਾਲਦੀਆਂ।
ਤੇਰੇ ਜੇ ਖਸਮ ਨਾਲੋਂ ਤਾਂ ਰੰਡੀ ਚੰਗੀ ਆ ਮੈਂ।
ਦੇਖ ਬੋਲਦੀ ਦੇਖ ਕਿਵੇਂ ਆ।
ਬੋਲਦੀ ਕਿਵੇਂ ਆ, ਲੱਗ ਪੈਂਦਾ ਕੰਨ ਟਾਉਂ ਟਾਉਂ ਸਵੇਰੇ। ਅੰਦਰ ਬਹੂਆਂ ਨੇ ਪੋਚੇ ਲਾ ਰੱਖੇ ਸੀ, ਤਾਂ ਇੱਥੇ ਆ ਕੇ ਸਰਾਣੇ ਤੇਰੇ ਬਹਿ ਗਈ। ਇੱਕ ਤੇਰੀ ਭੈਣ ਦਾ ਬੂਥਾ ਨਹੀਂ ਸੀ ਮੈਂ ਦੇਖਣਾ ਸਵੇਰੇ ਸਵੇਰੇ ਉੱਠ ਕੇ, ਉਹ ਫੇਰ ਦਿਖਾ ਗਈ। ਪਤਾ ਨਹੀਂ ਕਦੋਂ ਜਾਣਾ ਕਦੋਂ ਨਹੀਂ।
ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਬੈਗ ਤਿਆਰ ਕਰਦਾ ਦਫ਼ਤਰ ਵਾਲਾ ਮੈਂ ਤਾਂ।
ਮੈਂ ਐਂ ਕਹਿੰਦੀ ਸੀ, ਭੂਆ ਜੀ ਮੈਨੂੰ ਸ਼ਗਨ ਦੇਣ ਦੀ ਗੱਲਾਂ ਹੀ ਕਰੀ ਜਾਂਦੇ ਸੀ।
ਅੱਛਾ।
ਤੇ ਵੀ ਮੈਂ ਉਹਨਾਂ ਨੂੰ ਸੂਟ ਦੇ ਦਾਂ, ਮੇਰੇ ਕੋਲ ਦੋ ਤਿੰਨ ਸੂਟ ਪਏ ਨੇਗੇ, ਮੈਂ ਵੀਰਪਾਲ ਨਾਲ ਸਲਾਹ ਕਰ ਲੈਂਦੀ ਆ।
ਦੇ ਦੇ, ਸੂਟ ਦਾ ਕੀ ਹੈ ਫਿਰ?
ਹਾਂ, ਵਧੀਆ ਜਿਹਾ ਦੇ ਦਿੰਦੀ ਆ ਦੇਖ ਕੇ, ਹਨਾ?
ਹਾਂ ਹਾਂ, ਦੇ ਦੇ, ਵਧੀਆ ਦੇ ਦੇ, ਜਮਾ ਪੂਰਾ ਵਧੀਆ।
ਮੈਂ ਤਾਂ ਤੁਹਾਨੂੰ ਤਾਂ ਪੁੱਛਦੀ ਸੀ, ਮੈਂ ਕਿਹਾ ਵੀ ਮੰਮੀ ਤਾਂ ਨਹੀਂ ਕੁਛ ਕਹਿੰਦੀ ਹੈਗੀ।
ਮੰਮੀ ਨੇ ਕੀ ਕਹਿਣਾ ਹੁਣ, ਸੂਟ ਪਿੱਛੇ ਤਾਂ ਨਹੀਂ ਕਹਿੰਦੀ ਮੰਮੀ ਕੁਛ?
ਬਸ ਫਿਰ ਮੈਂ ਦੇ ਦਾਂ ਆਪਦੇ ਕੋਲੋਂ ਚੱਕ ਕੇ?
ਹਾਂ, ਦੇ ਦੇ, ਦੇ ਦੇ।
ਠੀਕ। ਵੀਰਪਾਲ ਕਿੱਧਰ ਚਲੀ ਗਈ? ਦੀਦੀ, ਗੱਲ ਸੁਣਿਓ ਇੱਕ ਮਿੰਟ। ਬੈਠੋ, ਬੈਠੋ, ਇੱਕ ਮਿੰਟ ਗੱਲ ਸੁਣਿਓ।
ਹਾਂ।
ਭੂਆ ਜੀ ਨਾ ਮੈਨੂੰ ਸ਼ਗਨ ਦੇਣ ਦੀ ਗੱਲ ਜੀ ਕਰੀ ਜਾਂਦੀ ਸੀ ਜਦੋਂ ਕੱਪੜੇ ਚੇਂਜ ਕਰਦੇ ਸੀ ਉਹ।
ਅੱਛਾ।
ਮੈਂ ਕਿਹਾ ਉਹਨਾਂ ਨੂੰ ਇੱਕ ਸੂਟ ਦੇ ਦੂੰਗੀ, ਮੇਰੇ ਕੋਲ ਸੂਟ ਪਏ ਸੀ ਦੋ।
ਹਾਂ, ਦੇ ਦੇ, ਸੋਹਣੇ ਨੇ ਸੂਟ ਤਾਂ।
ਕਿਹੜਾ ਦਈਏ ਉਹਨਾਂ ਚੋਂ?
ਦੋਨੇ ਸੋਹਣੇ ਨੇਗੇ, ਭੂਆ ਜੀ ਨੂੰ ਦਿਖਾ ਦੀ, ਜਿਹੜਾ ਉਹਨਾਂ ਦੇ ਪਸੰਦ ਆਇਆ ਉਹੀ ਲੈ ਲੈਣਗੇ।
ਚਲੋ ਹਾਂ, ਇਹ ਵੀ ਸਹੀ ਹੈ ਹਨਾ, ਵੀ ਦਿਖਾ ਦਾਂਗੇ ਉਹਨਾਂ ਨੂੰ।
ਕਿਹਨੂੰ ਸੂਟ ਦੇਣ ਦੀਆਂ ਸਲਾਹਾਂ ਕਰੀ ਜਾਂਦੀਆਂ ਦਰਾਣੀ ਜਠਾਣੀ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਕੁਲਦੀਪ ਦੋਸਾਂਝ। ਅਸੀਂ ਅੱਜ ਬੈਠੇ ਹਾਂ ਪਿੰਡ ਬੱਪੀਆਣਾ ਤੇ ਬੱਪੀਆਣਾ ਟੀਮ ਚੈਨਲ ਨੂੰ ਪਹਿਲਾਂ ਤਾਂ ਸਬਸਕ੍ਰਾਈਬ ਕਰਿਓ। ਇਹਦੇ ਤੇ ਸੀਰੀਜ਼ ਸਾਡੀ ਚੱਲ ਰਹੀ ਆ ਕੁਲੈਹਣੀ ਸੱਸ, ਤੇ ਉਹਦੇ ਵਿੱਚ ਮੈਂ ਸੱਸ ਦਾ ਕਰੈਕਟਰ, ਜੋ ਤੁਸੀਂ ਮੈਨੂੰ ਬਹੁਤ ਪਿਆਰ ਦਿੰਦੇ ਹੋ, ਕੁਲੈਹਣੀ ਸੱਸ ਦਾ ਕਰੈਕਟਰ ਮੈਂ ਕੀਤਾ ਤੇ ਅਮਨ ਨੇ ਮੇਰੀ ਨੂੰਹ ਦਾ ਕਰੈਕਟਰ ਪਲੇ ਕੀਤਾ। ਬਹੁਤ ਵਧੀਆ ਟੀਮ ਹੈ। ਜੇ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ, ਕਮੈਂਟਾਂ ਵਿੱਚ ਸੁਝਾਅ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਫੇਸਬੁੱਕ ਤੇ ਵੀ ਟੀਮ ਬੱਪੀਆਣਾ ਹੀ ਹੈ ਜੀ? ਹਾਂਜੀ, ਤੇ ਨਵ ਬੱਪੀਆਣਾ ਤੇ YouTube ਤੇ ਟੀਮ ਬੱਪੀਆਣਾ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੁਝਾਅ ਜ਼ਰੂਰ ਦਿਓ ਕਿਹਦੀ ਐਕਟਿੰਗ ਵਧੀਆ ਲੱਗੀ। ਤੁਹਾਡੇ ਸੁਝਾਅ ਸਾਡੇ ਸਿਰ ਮੱਥੇ, ਤਾਂ ਹੀ ਅਸੀਂ ਵਧੀਆ ਕਰਾਂਗੇ ਜੇ ਤੁਸੀਂ ਸਾਡੇ ਵਿੱਚ ਕਮੀਆਂ ਪੇਸ਼ੀਆਂ ਕੱਢੋਗੇ। ਧੰਨਵਾਦ ਜੀ। ਬਸ ਇੱਕੋ ਹੀ ਬੇਨਤੀ ਆ ਵੀ ਵੱਧ ਤੋਂ ਵੱਧ ਪਿਆਰ ਦਿਓ ਵੀਡੀਓ ਨੂੰ।